ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ। ਪੂਰੇ ਪੰਜਾਬ ਵਿੱਚ ਉਸ ਟਾਈਮ ਸਨਸਨੀ ਫੈਲੀ ਜਦੋਂ ਫੋਰਟਿਸ ਹਸਪਤਾਲ ਦੇ ਵਿੱਚ ਇੱਕ ਪਾਸੇ ਦਮ ਤੋੜਿਆ ਜਿਹੜੇ ਨੇ ਰਾਜਵੀਰ ਜਵੰਦਾ ਤੇ ਦੂਸਰੇ ਪਾਸੇ ਫੋਰਟਿਸ ਹਸਪਤਾਲ ਅੰਮ੍ਰਿਤਸਰ ਵਿਖੇ ਜਿਹੜੇ ਨੇ ਬਾਡੀ ਬਿਲਡਰ Varinder Ghuman। Punjab ਬੜੇ ਹੀ ਝਟਕੇ ਚ ਲੰਘ ਰਿਹਾ ਹੈ। ਜੇਕਰ ਗੱਲ ਕਰੀਏ ਇੱਕ ਪਾਸੇ ਸੰਗੀਤ ਇੰਡਸਟਰੀ ਦੀ ਗੱਲ ਕਰ ਲਈਏ, ਕਲਾਕਾਰੀ ਦੀ ਗੱਲ ਕਰ ਲਈਏ ਜਾਂ ਫਿਰ ਬਾਲੀਵੁੱਡ ਦੀ ਗੱਲ ਕਰ ਲਈਏ, ਪਾਲੀਵੁੱਡ ਦੀ ਗੱਲ ਕਰ ਲਈਏ, ਕਿਉਂਕਿ ਘੁੰਮਣ ਨੇ ਕਾਫੀ ਅਦਾਕਾਰੀਆਂ ਵੱਖ-ਵੱਖ ਜਿਹੜੇ ਨੇ ਚੈਨਲਾਂ ਤੇ ਵੱਖ-ਵੱਖ ਇੰਡਸਟਰੀ ਦੇ ਵਿੱਚ ਨਿਭਾਈਆਂ, ਕਿਉਂਕਿ ਜਿਸ ਤਰੀਕੇ ਦੇ ਨਾਲ ਫੋਰਟਿਸ ਹਸਪਤਾਲ ਦੇ ਵਿੱਚ ਦੋ ਵਾਰ ਦਿਲ ਦਾ ਦੌਰਾ ਪੈ ਗਿਆ, ਅਚਾਨਕ ਐਡਾ ਹੱਟਾ ਕੱਟਾ ਜਿਹੜਾ ਹੈ ਇਨਸਾਨ, ਅਚਾਨਕ ਉਹਦੀ ਮੌਤ ਹੋ ਜਾਂਦੀ ਹੈ ਤਾਂ ਫੋਰਟਿਸ ਹਸਪਤਾਲ ਅੰਮ੍ਰਿਤਸਰ ਤੇ ਕਾਫੀ ਵੱਡੇ ਸਵਾਲ ਖੜੇ ਕਰ ਦਿੱਤੇ ਜਾਂਦੇ ਨੇ। ਇੱਕ ਪਾਸੇ ਉਹਨਾਂ ਦਾ ਪਰਿਵਾਰ ਵੱਡੇ ਸਵਾਲ ਖੜੇ ਕਰ ਰਿਹਾ ਹੈ, ਦੂਸਰੇ ਪਾਸੇ ਉਹਨਾਂ ਦੇ ਦੋਸਤ, ਕਿਉਂਕਿ ਘੁੰਮਣ ਇੱਕ ਛੋਟੀ ਜਿਹੀ ਨਾੜ ਫੁੱਲਣ ਦਾ ਆਪਰੇਟ ਕਰਾਉਣ ਗਏ ਨੇ ਤਾਂ ਉਸ ਤੋਂ ਬਾਅਦ ਅਚਾਨਕ ਹੀ ਇਹ ਉਹਨਾਂ ਦੀ ਮੌਤ ਹੋ ਜਾਣਾ, ਉਹਨਾਂ ਦੀ ਬਾਡੀ ਦਾ ਨੀਲਾ ਪੈ ਜਾਣਾ, ਵੱਡੇ ਸਵਾਲ ਹਸਪੀਟਲ ਦੇ ਉੱਤੇ ਜਿਹੜੇ ਨੇ ਚੱਕੇ ਜਾ ਰਹੇ ਨੇ, ਕਿਉਂਕਿ ਅਚਾਨਕ ਦੀ ਮੌਤ ਕਿਉਂ ਹੋ ਗਈ, ਕਿਸ ਤਰੀਕੇ ਦੇ ਨਾਲ ਹੋ ਗਈ, ਕਿਉਂਕਿ ਬਾਡੀ ਬਿਲਡਰ ਸੀਗੇ, ਦੂਸਰੇ ਪਾਸੇ ਅਦਾਕਾਰੀ ਕਾਫੀ ਨਿਭਾਈ ਉਹਨਾਂ ਨੇ ਪੰਜਾਬੀ ਚ, ਪੰਜਾਬ ਜੇਕਰ ਪੰਜਾਬੀ ਇੰਡਸਟਰੀ ਦੀ ਗੱਲ ਕਰ ਲਈਏ, ਬਾਲੀਵੁੱਡ ਦੀ ਇੰਡਸਟਰੀ ਦੀ ਗੱਲ ਕਰ ਲਈਏ, ਉਹ ਕਾਫੀ ਜਗ੍ਹਾ ਤੇ ਦੇਖਣ ਨੂੰ ਉਹਨਾਂ ਦਾ ਕਿਰਦਾਰ ਮਿਲਿਆ। ਲੇਕਿਨ ਹੁਣ ਇੱਕ ਹੋਰ ਸੂਤਰਾਂ ਤੋਂ ਬਣਦੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਜਿਹੜੇ ਬਾਡੀ ਬਿਲਡਰ ਨੇ Varinder Ghuman, ਉਹਨਾਂ ਉਹਨਾਂ ਬਾਰੇ ਫੋਰਟਿਸ ਹਸਪਤਾਲ ਨੇ ਕੁਝ ਵੱਡਾ ਇੱਕ ਬਿਆਨ ਜਾਰੀ ਕੀਤਾ ਹੈ। ਬੀਤੇ ਸ਼ਾਮ ਬਾਡੀ ਬਿਲਡਰ Varinder Ghuman ਦੀ ਅੰਮ੍ਰਿਤਸਰ ਦੇ ਫੋਰਟਿਸ ਹਸਪਤਾਲ ਵਿਖੇ ਮੌਤ ਹੋ ਗਈ। ਵਰਿੰਦਰ ਦੀ ਮੌਤ ਮਾਮਲੇ ਵਿੱਚ ਹੁਣ ਫੋਰਟਿਸ ਹਸਪਤਾਲ ਵੀ ਬਿਆਨ ਜਾਰੀ ਕਰਦਿਆਂ ਵੱਡੇ ਖੁਲਾਸੇ ਕੀਤੇ ਹਨ। ਹਸਪਤਾਲ ਨੇ ਬਿਆਨ 'ਚ ਕਿਹਾ ਕਿ Varinder Ghuman ਨੂੰ ਛੇ ਅਕਤੂਬਰ ਦੋ ਹਜ਼ਾਰ ਪੱਚੀ ਨੂੰ ਓਪੀਡੀ ਵਿੱਚ ਉਸਦੇ ਸੱਜੇ ਮੋਢੇ ਵਿੱਚ ਦਰਦ ਅਤੇ ਸੀਮਿਤ ਹਲਚਲ ਕਾਰਨ ਜਾਂਚ ਕੀਤੀ ਗਈ। ਕਲੀਨਿਕਲੀ ਮੁਲਾਂਕਣ ਤੋਂ ਬਾਅਦ ਡਾਕਟਰਾਂ ਨੇ ਆਰਥਰੋਸਕੋਪਿਕ ਰੋਟੇਟਰ ਕਫ ਰਿਪੇਅਰ ਅਤੇ ਬਾਈਸੈਪਸ ਟੈਂਡਿਨਿਟਿਸ ਦੀ ਸਲਾਹ ਦਿੱਤੀ। ਹਾਲਾਂਕਿ ਹਸਪਤਾਲ ਨੇ ਬਿਆਨ ਵਿੱਚ ਕਿਹਾ ਕਿ ਘੁੰਮਣ ਉਹਦੀ ਕੋਈ ਸਿਹਤ ਸਮੱਸਿਆ ਨਹੀਂ ਸੀ। ਬਿਆਨ ਵਿੱਚ ਹਸਪਤਾਲ ਨੇ ਇਹ ਕਿਹਾ ਕਿ ਨੌਂ ਅਕਤੂਬਰ ਦੋ ਹਜ਼ਾਰ ਪੱਚੀ ਨੂੰ Varinder Ghuman ਦੀ ਯੋਜਨਾਬੱਧ ਸਰਜਰੀ ਜਨਰਲ ਐਨਸਥੀਸੀਆ ਅਧੀਨ ਕੀਤੀ ਗਈ। ਸਰਜਰੀ ਬਿਨਾਂ ਕਿਸੇ ਸਮੱਸਿਆ ਦੇ ਸਫਲਤਾਪੂਰਵਕ ਸਮਾਪਤ ਹੋਈ ਅਤੇ ਦੁਪਹਿਰੇ ਤਿੰਨ ਵਜੇ ਤੱਕ ਘੁੰਮਣ ਦੀ ਸਿਹਤ ਸਥਿਰ ਸੀ। ਦੁਪਹਿਰੇ ਤਿੰਨ ਵੱਜ ਕੇ ਪੈਂਤੀ ਵਜੇ ਦੇ ਕਰੀਬ Varinder Ghuman ਨੂੰ ਅਚਾਨਕ ਹਾਰਟ ਅਟੈਕ ਦੀ ਸਮੱਸਿਆ ਆਈ। ਐਨਸਥੀਸੀਆ, ਕਾਰਡੀਓਲੋਜੀ, ਕਾਰਡੀਐਕ ਅਤੇ ਐਨਸਥੀਸੀਆ ਅਤੇ ਕ੍ਰਿਟੀਕਲ ਕੇਅਰ ਟੀਮਾਂ ਨੇ ਤੁਰੰਤ ਐਡਵਾਂਸ ਰਿਸਸੀਟੇਸ਼ਨ ਦੇ ਉਪਰਾਲੇ ਸ਼ੁਰੂ ਕੀਤੇ। ਲਗਾਤਾਰ ਸਮੂਹਿਕ ਕੋਸ਼ਿਸ਼ਾਂ ਦੇ ਬਾਵਜੂਦ ਘੁੰਮਣ ਨੂੰ ਬਚਾਇਆ ਨਹੀਂ ਜਾ ਸਕਿਆ ਤੇ ਸ਼ਾਮ ਕਰੀਬ ਪੰਜ ਛੱਤੀ ਵਜੇ ਉਸ ਨੂੰ ਮ੍ਰਿਤਕ ਐਲਾਨ ਕਰ ਦਿੱਤਾ। ਬਿਆਨ ਵਿੱਚ ਹਸਪਤਾਲ ਨੇ ਫੋਰਟਿਸ ਹਸਪਤਾਲ ਨੂੰ Varinder Ghuman ਦੇ ਦੇਹਾਂਤ ਤੇ ਗਹਿਰਾ ਅਫਸੋਸ ਹੈ। ਹਸਪੀਟਲ ਵਾਲਿਆਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਕੋਈ ਉਹਨਾਂ ਦੀ ਜਿਹੜੀ ਹੈ ਸਰਜਰੀ ਸਹੀ ਹੋ ਗਈ ਸੀ, ਲੇਕਿਨ ਉਸ ਤੋਂ ਬਾਅਦ ਜਿਹੜਾ ਹੈ ਉਹਨਾਂ ਨੂੰ ਹਾਰਟ ਅਟੈਕ ਆਇਆ ਹੈ। ਆਪਦੇ ਵੱਲੋਂ ਹਸਪੀਟਲ ਵਾਲੇ ਕਹਿ ਰਹੇ ਨੇ ਕਿ ਅਸੀਂ ਪੂਰੀ ਕੋਸ਼ਿਸ਼ ਕੀਤੀ ਉਹਨਾਂ ਨੂੰ ਬਚਾਉਣ ਦੀ, ਲੇਕਿਨ ਅਸੀਂ ਉਹਨਾਂ ਨੂੰ ਨਹੀਂ ਬਚਾ ਪਾਏ, ਕਿਉਂਕਿ ਜਦੋਂ ਉਹਨਾਂ ਨੂੰ ਹਾਰਟ ਅਟੈਕ ਹੋਇਆ ਉਸ ਤੋਂ ਬਾਅਦ ਉਹਨਾਂ ਦੀਆਂ ਜਿਹੜੀਆਂ ਨੇ ਉਹਨਾਂ ਦੀ ਜਿਹੜੀ ਹੈ ਕ੍ਰਿਟੀਕਲ ਕੰਡੀਸ਼ਨ ਜਿਹੜੀ ਹੈ ਵਿਗੜਦੀ ਗਈ ਤਾਂ ਉਹਨਾਂ ਦਾ ਜਿਹੜਾ ਹੈ ਦੇਹਾਂਤ ਹੋ ਗਿਆ। ਅਸੀਂ ਵੀ ਉਸ ਤੇ ਹਸਪੀਟਲ ਵਾਲੇ ਕਹਿ ਰਹੇ ਅਸੀਂ ਵੀ ਉਸ ਤੇ ਅਫਸੋਸ ਕਰ ਰਹੇ ਹਾਂ, ਲੇਕਿਨ ਅਸੀਂ ਉਹਨਾਂ ਨੂੰ ਨਹੀਂ ਬਚਾ ਪਾਏ।